ਇਹ ਖਾਸ ਤਸਵੀਰਾਂ ਜੋ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਓ ਯਾਰ, ਤਰੀਕੇ ਨਾਲ ਕੰਮ ਕਰੋ, ਕੀ ਕਰ ਰਹੇ ਹੋ?
ਦੇਖ ਸਕਦੇ ਹੋ ਤਸਵੀਰਾਂ।
ਅੰਮ੍ਰਿਤਸਰ ਦੀ ਇਹ ਤਸਵੀਰ ਹੈ, ਅੰਮ੍ਰਿਤਸਰ
ਇਹ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਵੱਡਾ ਇਕੱਠ ਅੱਜ ਵੇਖਣ ਨੂੰ ਮਿਲਿਆ।
ਰੋਡ ਸ਼ੋਅ ਕੱਢਣ ਦੀਆਂ ਤਿਆਰੀਆਂ ਜਿਹੜੀਆਂ ਨੇ।
ਭਗਵੰਤ ਸਿੰਘ ਮਾਨ ਜੋ ਇੱਥੇ ਪਹੁੰਚੇ ਨੇ, ਤਾਂ ਉਹਨਾਂ ਦੇ ਨਾਲ ਵੀ
ਗੱਲਬਾਤ।
ਸਰ, ਸ਼ੀਸ਼ਾ ਥੱਲੇ ਕਰ ਰਿਹਾ ਥੋੜਾ।
ਤੇ ਅੱਜ ਦੇ ਇਸ ਜਿਹੜਾ 13-0 ਦਾ ਦਾਅਵਾ ਹੈ, ਉਹਨਾਂ ਤੋਂ ਲੱਗ ਰਿਹਾ।
ਕਾਫਲੇ ਨੂੰ ਇਸ ਵੱਡੇ ਕਾਫਲੇ ਨੂੰ ਲੈ ਕੇ
ਓ ਯਾਰ, ਧੱਕੇ ਨਾ ਮਾਰੋ ਯਾਰ।
ਤਾਂ ਦੇਖ ਸਕਦੇ ਹੋ।
ਓਏ, ਧੱਕੇ ਨਾ ਮਾਰੋ। ਓ ਧੱਕੇ।
ਚੱਲ, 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 ਚੱਲ।
ਦੇਖ ਸਕਦੇ ਹੋ ਤਸਵੀਰਾਂ ਵਿੱਚ ਕਾਫੀ ਵੱਡਾ ਇਕੱਠ ਅੱਜ ਜਿਹੜਾ ਪਹੁੰਚਿਆ, ਵਰਕਰਾਂ ਦਾ ਇਕੱਠ ਹੋਇਆ।
ਭਾਜੀ, ਮੋਬਾਈਲ ਥੱਲੇ ਕਰੋ ਆਪਣਾ।
ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ।
ਕੋਈ ਧਰਮ ਉਹਦੇ ਲਈ ਵੈਰ ਨਹੀਂ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ।